ਸਾਰਿਆਂ ਨੂੰ, JNV kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਮਸ਼ਰੂਮ ਦੀ ਸਬਜ਼ੀ ਨਾਲ ਆਲੂ ਮਟਰ, ਤੇ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਨਾਲੇ ਆਪਾਂ ਇਹਨੂੰ ਡੰਡੇ ਕੁੰਡੇ ਕੁੱਟਾਂਗੇ ਤੇ ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਆ ਤੇ ਟੇਸਟੀ ਵੀ ਬਹੁਤ ਵਧੀਆ ਲੱਗਦੀ ਆ। ਤੇ ਚਲੋ ਆਪਾਂ ਫਿਰ ਇਸ ਤਰੀਕੇ ਨਾਲ ਬਣਾਉਣੀ ਆ ਸਬਜ਼ੀ ਤੇ ਤੁਹਾਡੇ ਮੂੰਹੋਂ ਹੀ ਨਹੀਂ ਲੱਥੂਗੀ, ਬਾਰ-ਬਾਰ ਤੁਸੀਂ ਬਣਾਓਗੇ ਇਸ ਤਰ੍ਹਾਂ ਦੀ ਸਬਜ਼ੀ। ਚਲੋ ਬਣਾਉਣਾ ਸ਼ੁਰੂ ਕਰਦੇ ਹਾਂ। ਅੱਜ ਆਪਾਂ ਖੁੰਬਾਂ ਦੀ ਸਬਜ਼ੀ ਬਣਾਉਣ ਜਾ ਰਹੇ ਹਾਂ, ਮਟਰ ਖੁੰਬਾਂ ਤੇ ਨਾਲ ਮਟਰ ਖੁੰਬਾਂ। ਮਟਰ ਲਏ ਹੋਏ ਆ ਕਿਲੋ ਮਟਰ ਦੇ ਨਾਲ ਆਪਣਾ ਧਨੀਆ ਆ ਤੇ ਤਿੰਨ ਆਪਾਂ ਪਿਆਜ਼ ਲਏ ਹੋਏ ਆ, ਟਮਾਟਰ ਤੇ ਦੋ ਹਰੀਆਂ ਮਿਰਚਾਂ। ਤੇ ਆਪਾਂ ਇਹਨੂੰ ਅਰਕੀ ਵਧੀਆ ਤੜਕੇ ਨਾਲ ਕਰਾਂਗੇ ਤੇ ਆਪਾਂ ਡੰਡੇ ਗੁੰਡੇ ਨਾਲ ਸਬਜ਼ੀ ਬਣਾਵਾਂਗੇ, ਬਹੁਤ ਸਵਾਦ ਬਣ ਕੇ ਤਿਆਰ ਹੁੰਦੀ ਆ। ਉਹ ਮਿਕਸੀ ਦਾ ਸਵਾਦ ਨਹੀਂ ਆਉਂਦਾ ਜੋ ਡੰਡੇ ਕੁੰਡੇ ਦੇ ਵਿੱਚ ਕੁੱਟ ਕੇ ਮਸਾਲੇਦਾਰ ਆਉਂਦਾ ਆ। ਤੇ ਮੈਂ ਪਹਿਲਾਂ ਲਸਣ ਪਾਇਆ ਹੋਇਆ, 10 ਕੁ ਤੁਰੀਆਂ ਛੋਟੀ ਛੋਟੀਆਂ ਕੁਤਰ ਕੇ ਪਾਈਆਂ ਹੋਈਆਂ ਆ। ਤੇ ਨਾਲ ਹੀ ਹੁਣ ਆਪਾਂ ਪਿਆਜ਼ ਪਾਵਾਂਗੇ। ਪਹਿਲਾਂ ਆਪਾਂ ਲਸਣ ਨੂੰ ਕੁੱਟ ਲੈਂਦੇ ਆ ਹਲਕਾ ਜਿਹਾ, ਥੋੜਾ ਥੋੜਾ ਸਮਾਨ ਆਪਾਂ ਕੁੱਟੀ ਜਾਵਾਂਗੇ ਮਸਾਲੇ ਦੇ ਵਿੱਚ। ਲਸਣ ਮੈਂ ਕੁੱਟਤਾ ਆ ਤੇ ਹੁਣ ਪਿਆਜ਼, ਟਮਾਟਰ ਤੇ ਹਰੀਆਂ ਮਿਰਚਾਂ ਪਾਈਆਂ ਆ, ਇਹਨਾਂ ਨੂੰ ਆਪਾਂ ਕੁੱਟਦੇ ਆ। ਤੇ ਵਿੱਚੇ ਹੀ ਆਪਾਂ ਧਨੀਆ ਵੀ ਕੁੱਟਾਂਗੇ ਵਿੱਚ, ਤੇ ਧਨੀਏ ਦਾ ਟੇਸਟ ਬਹੁਤ ਵਧੀਆ ਆਉਂਦਾ ਆ। ਥੋੜਾ ਜਿਹਾ ਆਪਾਂ ਕੁੱਟ ਲਿਆ ਤੇ ਹੁਣ ਨਾਲ ਹੀ ਆਪਾਂ ਧਨੀਆ ਵੀ ਪਾ ਦਾਂਗੇ। ਧਨੀਏ ਦਾ ਟੇਸਟ ਕੀ ਤਰੀ 'ਚ ਬਹੁਤ ਹੀ ਵਧੀਆ ਆਏਗਾ। ਤੇ ਨਾਲ ਹੀ ਆਪਾਂ ਬੇਸਿਕ ਮਸਾਲੇ, ਲੂਣ, ਮਿਰਚ, ਹਲਦੀ ਤੇ ਮੇਥੀ ਇੱਕ ਇੱਕ ਚਮਚਾ ਮੈਂ ਲਿਆ ਆ ਸਬਜ਼ੀ ਦੇ ਹਿਸਾਬ ਨਾਲ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਜੋ। ਤੇ ਆਪਾਂ ਇਹਨਾਂ ਨੂੰ ਮਿਕਸ ਕਰਕੇ ਕੁੱਟਦੇ ਆ। ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਆ, ਟੇਸਟੀ ਬਹੁਤ ਬਣਦੀ ਆ। ਜੇਕਰ ਮੇਰੀ ਵੀਡੀਓ ਵੇਖ ਰਹੇ ਹੋ, ਮੇਰੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਮੇਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ। ਹੌਲੀ ਹੌਲੀ ਆਪਾਂ ਕੁੱਟੀ ਜਾਣਾ ਸਾਰੇ ਮਸਾਲੇ। ਹਾਂਜੀ, ਆ ਦੇਖੋ ਕਿੰਨਾ ਵਧੀਆ ਤਰ੍ਹਾਂ ਆਪਣਾ ਮਸਾਲਾ ਕੁੱਟ ਕੇ ਤਿਆਰ ਹੋਇਆ ਆ। ਇਹਨੂੰ ਆਪਾਂ ਹੋਰ ਥੋੜਾ ਜਿਹਾ ਆਪਾਂ ਕੁੱਟਣਾ ਆ। ਆਪਣਾ ਮਸਾਲਾ ਤਿਆਰ ਹੋ ਗਿਆ ਤੇ ਹੁਣ ਆਪਾਂ ਤੜਕੇ ਵਾਸਤੇ ਤੇਲ ਪਾਉਣੇ ਜਾ ਕੇ।
ਚਲੋ, ਆਪਣਾ ਆਇਲ ਆਪਾਂ ਅਜੇ ਪਾਇਆ ਨਹੀਂ ਆ, ਕੁੱਕਰ ਰੱਖਿਆ ਹੋਇਆ ਤੇ ਹੁਣ ਆਪਾਂ ਖੁੰਬਾਂ ਕੱਟ ਲੈਨੇ ਆ। ਆਇਲ ਆਪਣਾ ਗਰਮ ਹੋ ਗਿਆ ਆ, ਥੋੜੀ ਜਿਹੀ ਆਪਾਂ ਹਿੰਗ ਪਾਵਾਂਗੇ। ਹਿੰਗ ਦਾ ਟੇਸਟ ਬਹੁਤ ਹੀ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਆਇਲ ਆਪਣਾ ਕਾਫੀ ਗਰਮ ਹੋ ਗਿਆ ਤੇ ਹੁਣ ਆਪਾਂ ਮਸਾਲਾ ਪਾਉਣੇ ਵਿੱਚ। ਮਸਾਲਾ ਆਪਾਂ ਪਾਤਾ ਆ ਤੇ ਹੁਣ ਮਸਾਲਾ ਆਪਾਂ ਭੁੰਨਦੇ ਆ। ਇਹਦਾ ਟੇਸਟ ਤੇ ਜਿਹੜਾ ਗ੍ਰਾਈਂਡ ਕੀਤਾ ਹੋਇਆ ਉਹਦਾ ਟੇਸਟ ਥੋੜਾ ਅਲੱਗ ਹੁੰਦਾ ਹੈ, ਬਹੁਤ ਵਧੀਆ ਟੇਸਟ ਆਉਂਦਾ ਹੈ। ਖੁੰਬਾਂ ਆਪਾਂ ਕੱਟ ਲਈਆਂ ਹੀ ਆ, ਜਿਹਨੂੰ ਆਪਾਂ ਮਸ਼ਰੂਮ ਵੀ ਕਹਿੰਦੇ ਆ। ਨਾਲ ਹੀ ਮੈਂ ਦੋ ਆਲੂ ਕੱਟ ਲਏ ਆ ਤੇ ਆਪਣੇ ਮਟਰ। ਦੇਖੋ ਮਟਰਾਂ ਦਾ ਕਲਰ ਕਿੰਨਾ ਵਧੀਆ। ਇਹ ਹਰੇ ਮਟਰ ਆ, ਨਾਲ ਆਲੂ, ਨਾਲ ਮਸ਼ਰੂਮ। ਤੇ ਆਪਾਂ ਅੱਜ ਸਬਜ਼ੀ ਬਣਾਉਣੀ ਆ ਤੇ ਟੇਸਟੀ ਟੇਸਟੀ। ਤੇ ਮੇਰੇ ਚੈਨਲ ਲਾਈਕ ਕਰ ਦਿਓ ਜਲਦੀ ਤੋਂ ਜਲਦੀ। ਤੁਹਾਡਾ ਕਿਹੜਾ ਟਾਈਮ ਲੱਗਦਾ ਹੈ ਲਾਈਕ ਕਰਨ ਲੱਗੇ, ਬਟਨ ਬੈਲ ਆਈਕਨ ਨੂੰ ਔਨ ਕਰਨ ਲੱਗੇ। ਪਲੀਜ਼ ਵੀਡੀਓ ਜਲਦੀ ਤੋਂ ਜਲਦੀ ਮੇਰੇ ਸ਼ੇਅਰ ਕਰਿਆ ਕਰੋ। ਮਸਾਲਾ ਆਪਣਾ ਭੁੱਜ ਚੁੱਕਿਆ ਆ, ਬਹੁਤ ਵਧੀਆ ਟੇਸਟ ਆ ਰਿਹਾ ਮਸਾਲੇ ਦਾ। ਭੁੱਜ ਕੇ ਆਪਣਾ ਮਸਾਲਾ ਲਾਲ ਵੀ ਹੋ ਗਿਆ ਦੇਖੋ। ਤੇ ਹੁਣ ਆਪਾਂ ਮਟਰ ਪਾਵਾਂਗੇ ਵਿੱਚ। ਖੁੰਬਾਂ ਆਪਾਂ ਧੋ ਲਈਆਂ ਆ ਤੇ ਪਹਿਲਾਂ ਆਪਾਂ ਖੁੰਬਾਂ ਪਾਵਾਂਗੇ। ਖੁੰਬਾਂ ਨੂੰ ਆਪਾਂ 2 ਮਿੰਟ ਲਗਾ ਲੈਂਦੇ ਆ। ਹੁਣ ਮਟਰ ਪਾਣੇ ਆ। ਚੰਗੀ ਤਰ੍ਹਾਂ ਆਪਾਂ ਮਿਕਸ ਕਰਦੇ ਆ। ਹੁਣ ਆਪਾਂ ਆਲੂ ਪਾਉਣੇ ਆ ਹੁਣ ਤੇ ਆਲੂਆਂ ਨੂੰ ਵੀ ਆਪਾਂ ਮਿਕਸ ਕਰਦੇ ਆ। ਤੇ ਸਾਰੇ ਆਲੂ, ਖੁੰਬਾਂ, ਮਟਰਾਂ ਨੂੰ ਮਿਕਸ ਕਰਦੇ। ਵੇਖੋ ਕਿੰਨਾ ਵਧੀਆ, ਵੈਸੇ ਹੀ ਕਲਰ ਕਿੰਨਾ ਪਿਆਰਾ ਆ ਰਿਹਾ ਸਬਜ਼ੀ ਦਾ, ਤੇ ਜਦੋਂ ਬਣੇਗੀ ਤੇ ਉਦੋਂ ਕਿੰਨਾ ਵਧੀਆ। ਤੇ ਇੰਨੀ ਵਧੀਆ ਸਬਜ਼ੀ ਹੈ, ਤੁਸੀਂ ਖਾਓਗੇ ਨਾ, ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਇੰਨੀ ਸਵਾਦ ਸਬਜ਼ੀ ਬਣਨੀ ਹੈ ਨਾ, ਤੁਸੀਂ ਉਂਗਲਾਂ ਚੱਟਦੇ ਰਹਿ ਜਾਓਗੇ। ਤੇ ਇੱਕ ਵਾਰੀ ਜ਼ਰੂਰ ਬਣਾਇਓ। ਤੇ ਆ ਮੈਂ ਛੋਟੀ ਅੱਧਾ ਕੁ ਕਿਲੋ ਦੀ ਹੈਗੀ ਸੀ ਤੇ ਇਹਦਾ ਮੈਂ ਪਾਣੀ ਪਾਇਆ, ਜੋ ਰਸ ਮਿੱਸੀ ਜਿਹੀ ਬਣਾਉਣੀ, ਮੈਂ ਜ਼ਿਆਦਾ ਪਾਣੀ ਨਹੀਂ ਪਾਇਆ ਹੈਗਾ। ਆ ਦੇਖ ਲਓ, ਜ਼ਿਆਦਾ ਆਪਣਾ ਪਾਣੀ ਨਹੀਂ ਹੈਗਾ। ਤੇ ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਹੀ ਸੀਟੀ ਨਹੀਂ ਮਰਵਾਵਾਂਗੇ ਤੇ ਆਪਾਂ ਖੁੱਲੇ 'ਚ ਹੀ ਬਣਾਵਾਂਗੇ। ਤੇ ਹੁਣ ਇਹਨੂੰ ਆਪਾਂ ਢੱਕ ਦਿੰਦੇ ਆ ਤੇ 5-10 ਮਿੰਟ ਬਾਅਦ ਫਿਰ ਆਪਾਂ ਚੈੱਕ ਕਰਦੇ ਆ ਆਪਣੀ ਸਬਜ਼ੀ ਨੂੰ। ਹਾਂਜੀ, 5-10 ਮਿੰਟ ਹੋ ਗਏ ਆ ਤੇ ਆਪਣੀ ਸਬਜ਼ੀ ਕਾਫੀ ਹੱਦ ਤੱਕ ਬਣ ਗਈ ਆ।
ਬਸ 5 ਕੁ ਮਿੰਟ ਹੋਰ ਇਹਨੂੰ ਰੇਜਾ ਦਵਾਉਣੇ। ਆਪਣੇ ਆਲੂ ਵੀ ਮਟਰ ਵੀ ਗਲ ਗਏ ਆ। ਆਲੂਆਂ ਨੂੰ ਆਪਾਂ ਹਲਕਾ ਹਲਕਾ ਫੇਹ ਦਾਂਗੇ, ਜੋ ਕਿ ਆਪਣੀ ਤਰੀ ਸੰਘਣੀ ਹੋ ਜੇ ਤੇ ਟੇਸਟ ਵੀ ਵਧੀਆ ਆਵੇ ਤਰੀ ਦਾ। ਹਾਂਜੀ, ਆਪਣੀ ਸਬਜ਼ੀ ਬਣ ਕੇ ਤਿਆਰ ਹੋ ਗਈ ਆ ਬਹੁਤ ਵਧੀਆ ਤਰੀਕੇ ਦੇ ਨਾਲ। ਆ ਵੇਖੋ ਕਿੰਨੀ ਟੇਸਟੀ ਟੇਸਟੀ। ਨੀਰਾ ਨੇ ਟੇਸਟ ਵੀ ਕਰ ਲਿਆ। ਨੀਰਾ, ਕਿੱਦਾਂ ਦੀ ਬਣੀ?
ਬਹੁਤ ਸਵਾਦ। ਜੇਕਰ ਮੇਰੀ ਵੀਡੀਓ ਪਸੰਦ ਆਈ ਹੋਵੇ, ਸਾਡੇ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thanks for watching, bye. Start.